ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਮੇਰੇ YouTube channel Jagjeet Singh Saidoke। ਸਮਾਜ ਦੇ ਅੰਦਰ ਅਨੇਕਾਂ ਹੀ ਤਰ੍ਹਾਂ ਦੇ ਭਰਮ ਇਸ ਗੱਲ ਤੇ ਕੀਤੇ ਜਾਂਦੇ ਨੇ ਕਿ ਜਦੋਂ ਮਨੁੱਖ ਮਰ ਜਾਂਦਾ ਤਾਂ ਉਹ ਕਿਸ ਜੂਨੀ ਦੇ ਵਿੱਚ ਪੈਂਦਾ, ਕਿੱਥੇ ਜਾ ਕੇ ਸਮਾਉਂਦਾ, ਉਹਦਾ ਪਰਮਾਤਮਾ ਨਾਲ ਮੇਲ ਹੁੰਦਾ, ਨਰਕ ਵਿੱਚ ਜਾਂਦਾ, ਸਵਰਗ ਵਿੱਚ ਜਾਂਦਾ ਜਾਂ ਦੋਜ਼ਖ ਭਿਸਤ ਹੁੰਦਾ ਜਾਂ ਹੈੱਲ ਜਾਂ ਹੈਵਨ ਹੁੰਦਾ, ਤਾਂ ਉਹ ਕਿੱਥੇ ਜਾ ਕੇ ਉਹਦਾ ਖਾਤਮਾ ਹੁੰਦਾ ਜਾਂ ਉਹ ਦੁਬਾਰਾ ਜਨਮ ਵੀ ਲੈਂਦਾ। ਬਹੁਤ ਕੁਝ ਇਸ ਤਰ੍ਹਾਂ ਦਾ ਸਮਾਜ ਦੇ ਅੰਦਰ ਵੱਖਰੇ ਵੱਖਰੇ ਲੋਕਾਂ ਦੇ ਆਪਣੇ ਆਪਣੇ ਬਣਾਏ ਹੋਏ ਧਰਮ ਨੇ ਤੇ ਧਰਮਾਂ ਦੀਆਂ ਕੁਝ ਰਹੁ ਰੀਤੀਆਂ ਨੇ ਜਿਹਦੇ ਅਨੁਸਾਰ ਉਹ ਕਰਮ ਸਦਾ ਹੀ ਕਰਦੇ ਰਹਿੰਦੇ ਨੇ। ਤਾਂ ਇਸ ਦੇ ਵਿੱਚ ਮੇਰੇ ਨਾਲ ਨੇ ਮੇਰੇ ਭਤੀਜ ਜਸਟਨ ਸਿੰਘ, ਮੇਰਾ ਸਾਥ ਦੇਣਗੇ ਬੈਠ ਕੇ। ਮੈਂ ਆਪ ਜੀ ਦੇ ਨਾਲ ਵਿਸ਼ੇ ਦੇ ਪ੍ਰਤੀ ਕੁਝ ਗੱਲਾਂ ਸਾਂਝੀਆਂ ਕਰਾਂਗਾ। ਹੁਣ ਜਦੋਂ ਗੁਰਬਾਣੀ ਦੇ ਅਨੁਸਾਰ ਇਸ ਵਿਸ਼ੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਪਹਿਲੀ ਗੱਲ ਤੇ ਇਹ ਪੰਜ ਤੱਤਾ ਸਰੀਰ ਬਣਿਆ ਕਿਵੇਂ? ਅੱਗ, ਮਿੱਟੀ, ਆਕਾਸ਼, ਹਵਾ, ਪਾਣੀ, ਪੰਜ ਤੱਤਾਂ ਤੋਂ ਇਹ ਸਰੀਰ ਬਣਿਆ। ਜਿਵੇਂ ਗੁਰਬਾਣੀ ਦੇ ਅੰਦਰ ਪੜ੍ਹਦੇ ਹਾਂ ਅਸੀਂ, ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਵਸੈ ਵਿਚਾਰਾ, ਕਿ ਹੱਡਾਂ ਦਾ, ਮਾਸ ਦਾ, ਨਾੜੀਆਂ ਦਾ ਪਿੰਜਰ ਇਕੱਠਾ ਕਰਕੇ ਅਕਾਲ ਪੁਰਖ ਪਰਮਾਤਮਾ ਨੇ ਇਹ ਦੇਹ ਰਚ ਦਿੱਤੀ। ਇੱਕ ਬਿੰਬ ਤੋਂ ਰਚ ਦਿੱਤੀ। ਬਿੰਬ ਮਤਲਬ ਬੀਰਜ, ਮਤਲਬ ਪਾਣੀ ਦੀ ਇੱਕ ਬੂੰਦ, ਜਿਹਨੂੰ ਗੁਰਬਾਣੀ ਦੇ ਅੰਦਰ ਬਿਆਨ ਕੀਤਾ ਹੋਇਆ ਹੈ। ਤਾਂ ਗੁਰੂ ਪਾਤਸ਼ਾਹ ਸਮਝਾਉਂਦੇ ਨੇ ਕਿ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਪਰਮਾਤਮਾ ਨੇ ਮਾਂ ਦੇ ਗਰਭ ਦੇ ਅੰਦਰ ਜਦੋਂ ਬੱਚਾ ਬਣਨਾ ਸ਼ੁਰੂ ਹੋ ਜਾਂਦਾ ਹੈ, ਜਿੰਦ ਪਾ ਦਿੱਤੀ। ਹੁਣ ਜਿੰਦ ਪਾ ਦਿੱਤੀ ਮਤਲਬ ਆਤਮਾ ਪਾ ਦਿੱਤੀ ਜਾਂ ਫਿਰ ਕੋਈ ਚੇਤਨ ਸ਼ਕਤੀ ਹੁੰਦੀ ਹੈ। ਹੁਣ ਜਦੋਂ ਪੰਜ ਤੱਤਾਂ ਤੋਂ ਇਹ ਸਰੀਰ ਬਣਿਆ ਤੇ ਪੰਜ ਤੱਤਾਂ ਦਾ ਸਰੀਰ ਢਾਂਚਾ ਬਣਨਾ ਮਾਂ ਦੇ ਗਰਭ ਦੇ ਵਿੱਚ ਤਿਆਰ ਹੋਇਆ, ਉਹ ਤੋਂ ਬਾਅਦ ਜੋ ਹੁੰਦਾ ਏ, ਸਰੀਰ ਹੌਲੀ-ਹੌਲੀ ਬਣਿਆ, ਹੌਲੀ-ਹੌਲੀ ਵਿਕਾਸ ਹੋਇਆ, ਬੱਚੇ ਦਾ ਜਨਮ ਹੋਇਆ। ਐਂਡ ਤੇ ਮੈਂ ਗੱਲ ਲਿਆਵਾਂ, ਥੋੜੇ ਸਮੇਂ ਦੇ ਵਿੱਚ ਸਮਝਾਂਗੇ, ਜਦੋਂ ਬੰਦੇ ਦੀ ਮੌਤ ਹੋ ਜਾਂਦੀ ਏ, ਜਦੋਂ ਬੰਦਾ ਮਰ ਜਾਂਦਾ ਏ, ਤਾਂ ਕੀ ਫਿਰ ਉਹ ਕਿਤੇ ਜਾ ਕੇ ਸਮਾਉਂਦਾ ਏ, ਕੀ ਉਹਦਾ ਖਾਤਮਾ ਹੁੰਦਾ ਏ, ਕਿੱਥੇ ਉਹਦਾ ਨਿਵਾਸ ਹੁੰਦਾ ਏ? ਗੁਰਬਾਣੀ ਦੇ ਅੰਦਰ ਗੁਰੂ ਅਰਜਨ ਸਾਹਿਬ ਦਾ ਬੜਾ ਪਿਆਰਾ ਸ਼ਬਦ ਹੈ, ਪਵਣੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਗੁਰੂ ਪਾਤਸ਼ਾਹ ਕਹਿੰਦੇ ਹਵਾ ਦੇ ਵਿੱਚ ਹਵਾ ਸਮਾ ਗਈ, ਮਿੱਟੀ ਦੇ ਵਿੱਚ ਮਿੱਟੀ ਸਮਾ ਗਈ ਤੇ ਜੋਤ ਦੇ ਵਿੱਚ ਜੋਤ ਰਲ ਗਈ ਤੇ ਜਿਹੜੀ ਅਗਨੀ ਦੇ ਵਿੱਚ ਅਗਨੀ ਰਲ ਗਈ, ਹਵਾ ਦੇ ਵਿੱਚ ਹਵਾ ਸਮਾ ਗਈ, ਤਾਂ ਫਿਰ ਕਹਿੰਦੇ ਮਨੁੱਖ ਕਿੱਥੇ ਮਰਿਆ? ਕੁਝ ਵੀ ਮਰਿਆ ਨਹੀਂ। ਇਹ ਅਸੀਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਬਾਣੀ ਦੇ ਅੰਦਰ, ਨਹਿ ਕਿਛ ਜਨਮੈ ਨਹਿ ਕਿਛ ਮਰੈ, ਆਪਨ ਚਲਤ ਆਪ ਹੀ ਕਰੇ। ਕਹਿੰਦੇ ਨਾ ਤੇ ਕੁਝ ਜੰਮਦਾ ਅਤੇ ਨਾ ਹੀ ਕੁਝ ਮਰਦਾ, ਉਹਦੇ ਹੁਕਮ ਦੇ ਵਿੱਚ ਇਹ ਤੇ ਇੱਕ ਖੇਡ ਚੱਲ ਰਹੀ ਹੈ। ਇਹ ਹੁਣ ਬੜੀ ਵੱਡੀ ਗੱਲ ਹੈ। ਜਿਹੜੇ ਪੰਜ ਤੱਤਾਂ ਤੋਂ ਪਰਮਾਤਮਾ ਨੇ ਸਰੀਰ ਬਣਾਇਆ, ਉਹ ਪੰਜ ਤੱਤ ਪਹਿਲਾਂ ਵੀ ਜਿਉਂਦੇ ਹੀ ਸੀ, ਇੱਥੇ ਹੀ ਸੀ।
ਤੇ ਜਦੋਂ ਪੰਜ ਪੰਜ ਤੱਤ ਉਹ ਇੱਕ ਵੱਖਰੇ ਰੂਪ ਦੇ ਵਿੱਚ ਮਨੁੱਖ ਬਣ ਕੇ ਸਾਹਮਣੇ ਆ ਗਏ, ਤੇ ਜਦੋਂ ਮਨੁੱਖ ਰੂਪੀ ਢਾਂਚਾ ਖਤਮ ਹੋ ਗਿਆ, ਉਹ ਪੰਜ ਤੱਤ ਫਿਰ ਉੱਥੇ ਦੇ ਉੱਥੇ ਹੀ ਜਾ ਕੇ ਰਲ ਗਏ। ਮਤਲਬ ਨਹਿ ਕਿਛ ਜਨਮੈ ਨਹਿ ਕਿਛ ਮਰਿਆ, ਨਾ ਹੀ ਕੁਝ ਫਿਰ ਜੰਮਿਆ ਸੀ ਤੇ ਨਾ ਹੀ ਕੁਝ ਮਰਿਆ। ਹੁਣ ਅਸੀਂ ਕਹਾਂਗੇ ਜੀ ਪੂਰਾ ਇਨਸਾਨ ਜੰਮਿਆ ਸੀ, ਪੂਰੇ ਇਨਸਾਨ ਨੇ ਜ਼ਿੰਦਗੀ ਜਿਉਈ ਹੈ, ਜਿਉਂ ਕੇ ਮਰਿਆ ਏ ਸੱਤਰ ਅੱਸੀ ਸਾਲ, ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਕੋਈ ਜੰਮਿਆ ਨਹੀਂ ਤੇ ਕੋਈ ਮਰਿਆ ਨਹੀਂ? ਨਹੀਂ, ਇਹ ਅਸੀਂ ਆਪਣੀ ਬੁੱਧੀ ਦੇ ਅਨੁਸਾਰ ਵੇਖ ਰਹੇ ਹਾਂ। ਜੇ ਅਸੀਂ ਵੇਖਾਂਗੇ ਗੁਰਬਾਣੀ ਦੇ ਅਨੁਸਾਰ ਕਿ ਨਹੀਂ ਕੁਛ ਜੰਮਿਆ ਤੇ ਨਹੀਂ ਕੁਝ ਮਰਿਆ, ਤਾਂ ਫਿਰ ਉਹ ਗੁਰਬਾਣੀ ਦੀ ਪੰਕਤੀਆਂ ਦੇ ਅਨੁਸਾਰ ਅਸੀਂ ਸਮਝਾਂਗੇ, ਗੁਰਬਾਣੀ ਦੇ ਸਿਧਾਂਤ ਅਨੁਸਾਰ ਅਸੀਂ ਸਮਝਾਂਗੇ। ਹੁਣ ਗੁਰੂ ਪਾਤਸ਼ਾਹ ਕਹਿੰਦੇ ਹਵਾ ਦੇ ਵਿੱਚ ਹਵਾ ਸਮਾ ਗਈ, ਮਿੱਟੀ ਦੇ ਵਿੱਚ ਮਿੱਟੀ ਰਲ ਗਈ। ਅਗਲੀ ਗੱਲ ਜੇ ਮੈਂ ਕਰਾਂ, ਅਨੇਕਾਂ ਲੋਕ ਇਹ ਵੀ ਮੰਨਦੇ ਨੇ ਕਿ ਮਨੁੱਖ ਨਰਕ ਜਾਂ ਸਵਰਗ ਦੇ ਵਿੱਚ ਜਾਂਦਾ। ਇਹ ਇੱਕ ਭਰਮ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਲੋਕਾਂ ਵੱਲੋਂ ਕੀਤਾ ਜਾਂਦਾ ਹੈ। ਪਰ ਗੁਰਬਾਣੀ ਦੇ ਅੰਦਰ ਬਾਬਾ ਕਬੀਰ ਜੀ ਦੇ ਜਦੋਂ ਅਸੀਂ ਇਹ ਬਚਨ ਪੜ੍ਹਦੇ ਹਾਂ ਕਿ ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਨ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਕਹਿੰਦੇ ਭਾਈ ਕਿਹੜਾ ਸਵਰਗ ਤੇ ਕਿਹੜਾ ਨਰਕ, ਅਸੀਂ ਤੇ ਰੱਦ ਕਰਦੇ ਹਾਂ ਇਸ ਗੱਲ ਨੂੰ। ਨਾ ਤੇ ਕਹਿੰਦੇ ਕੋਈ ਨਰਕ ਹੁੰਦਾ ਏ ਤੇ ਨਾ ਹੀ ਕੋਈ ਸਵਰਗ ਹੁੰਦਾ ਏ। ਕਹਿੰਦੇ ਅਸੀਂ ਬਿਲਕੁਲ ਹੀ ਖਤਮ ਕਰਦੇ ਹਾਂ ਇਸ ਗੱਲ ਨੂੰ, ਇਸ ਦੇ ਵਿੱਚ ਅਸੀਂ ਬਲੀਵ ਹੀ ਨਹੀਂ ਕਰਦੇ। ਤੇ ਬਹੁਤੇ ਲੋਕ ਜਦੋਂ ਇਹਨਾਂ ਗੱਲਾਂ ਦੇ ਵਿੱਚ ਬਲੀਵ ਕਰਦੇ ਨੇ, ਉਹ ਭਰਮਾਂ ਦੇ ਵਿੱਚ ਪੈਂਦੇ ਨੇ ਅਤੇ ਜਿਹੜੇ ਧਰਮ ਦੇ ਜਿਵੇਂ ਪੁਜਾਰੀ ਹੁੰਦੇ ਨੇ, ਉਹਨਾਂ ਪੁਜਾਰੀਆਂ ਤੋਂ ਕਰਮਕਾਂਡ ਕਰਵਾਉਂਦੇ ਨੇ। ਜਿਵੇਂ ਬਹੁਤ ਤਰ੍ਹਾਂ ਦਾ ਕੁਝ ਕੀਤਾ ਜਾਂਦਾ ਏ ਕਿ ਕੁਝ ਨਾ ਕੁਝ ਜਿਵੇਂ ਧਰਮ ਦੇ ਨਾਮ ਤੇ ਕੋਈ ਰਿਆਸਤਾਂ ਦੇਣੀਆਂ, ਕੋਈ ਕਰਮਕਾਂਡ ਕਰਨੇ, ਕੋਈ ਭਰਮ ਕਰਨੇ, ਇਸ ਤਰ੍ਹਾਂ ਦਾ ਬਹੁਤ ਕੁਝ ਨਿਭਾਇਆ ਜਾਂਦਾ ਏ। ਤੇ ਕਹਿੰਦੇ ਨੇ ਕਿ ਇਹਦੇ ਨਾਲ ਸਾਡਾ ਜਿਹੜਾ ਮਰਿਆ ਹੋਇਆ ਬੰਦਾ ਏ ਉਹ ਅੱਗੇ ਲੰਘ ਜਾਏਗਾ, ਉਹਨੂੰ ਅਗਲਾ ਜਨਮ ਮਿਲਣ ਦੇ ਵਿੱਚ ਸੌਖ ਹੋਵੇਗੀ। ਤੇ ਜਿਵੇਂ ਬਹੁਤ ਕੁਝ ਅਸੀਂ ਜਦੋਂ ਇਹ ਸਮਝਦੇ ਹਾਂ ਗੁਰਬਾਣੀ ਦੇ ਅਨੁਸਾਰ, ਇਹ ਵੀ ਗੁਰਬਾਣੀ ਦੇ ਵਿੱਚ ਹੀ ਸਮਝ ਆਉਂਦਾ, ਜਿੱਥੇ ਬਾਬਾ ਮੈਨੂੰ ਲੱਗਦਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਇਹ ਸ਼ਲੋਕ ਹੈ ਜਿੱਥੇ ਉਹਨਾਂ ਨੇ ਸਮਝਾਇਆ ਏ ਕਿ ਇੱਕ ਸ਼ਲੋਕ ਆਉਂਦਾ ਏ ਕਿ ਕੁਝ ਲੋਕ ਨੇ ਜਿਹੜੇ ਇੱਕ ਦੱਜੀਆਂ ਇੱਕ ਦੱਬੀਆਂ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਹ ਸੱਟੀਆਂ ਭੀ ਫਿਰ ਹੱਸਣ ਪਾਹੇ, ਨਾਨਕ ਏਵ ਨਾ ਜਾਪੇ ਕਿੱਥੇ ਜਾਹੇ ਸਮਾਏ। ਹੁਣ ਬਾਹਰੀ ਰੂਪ ਦੇ ਵਿੱਚ ਜਿਹੜੇ ਲੋਕ ਕੁਝ ਦੱਬਦੇ ਨੇ, ਮੁਸਲਮਾਨ, ਈਸਾਈ ਲੋਕ, ਸਿੱਖ, ਹਿੰਦੂ ਉਹਨੂੰ ਅੱਗ ਲਾਉਂਦੇ ਨੇ, ਕੁਝ ਪਾਰਸੀ ਲੋਕ ਨੇ ਉਹ ਗਿਰਜਾਂ ਦੇ ਖਾਣ ਲਈ, ਜਾਨਵਰਾਂ ਦੇ ਖਾਣ ਲਈ ਛੱਡ ਦਿੰਦੇ ਨੇ। ਹੁਣ ਗੁਰੂ ਪਾਤਸ਼ਾਹ ਕਹਿੰਦੇ ਇੰਨੇ ਕਰਮ ਕਰਨ ਦੇ ਨਾਲ ਫਿਰ ਵੀ ਇਹ ਗੱਲ ਨਹੀਂ ਦੱਸੀ ਜਾ ਸਕਦੀ ਕਿ ਬੰਦਾ ਮਰਨ ਤੋਂ ਬਾਅਦ ਜਾ ਕੇ ਨਾਨਕ ਏਵ ਨਾ ਜਾਪਈ ਕਿੱਥੇ ਜਾਹੇ ਸਮਾਏ, ਕਿ ਮਰਨ ਤੋਂ ਬਾਅਦ ਉਹ ਕਿੱਥੇ ਜਾ ਕੇ ਸਮਾਉਂਦਾ ਏ। ਇਹ ਲੋਕਾਂ ਦੇ ਭਰਮ ਤੇ ਗੁਰੂ ਪਾਤਸ਼ਾਹ ਨੇ ਸਮਝਾਇਆ ਕਿ ਇਸ ਤਰ੍ਹਾਂ ਦਾ ਕੋਈ ਵੀ ਕਰਮਕਾਂਡ ਨਹੀਂ ਹੁੰਦਾ ਭਾਈ, ਇਸ ਤਰ੍ਹਾਂ ਦੇ ਭਰਮਾਂ ਦੇ ਵਿੱਚ ਨਾ ਪਓ। ਪਰ ਬੜੇ ਲੋਕਾਂ ਨੇ ਕਈ ਵਾਰ ਗੁਰਬਾਣੀ ਦੀਆਂ ਪੰਕਤੀਆਂ ਦੇ ਵੀ ਗਲਤ ਅਰਥ ਕਰਕੇ ਉਹਨੂੰ ਕਰਮਕਾਂਡ ਦਾ ਰੂਪ ਦੇ ਦਿੱਤਾ। ਤੇ ਇਹ ਮਤਲਬ ਇਸ ਤਰ੍ਹਾਂ ਦਾ ਕਰਮਕਾਂਡ ਹੈ ਜਿਹੜਾ ਬੜੇ ਵੱਡੇ ਪੱਧਰ ਤੇ ਕੀਤਾ ਜਾਂਦਾ। ਤੇ ਜਿਹੜਾ ਇੱਕ ਮਾਲਵੇ ਦੀ ਸਾਈਡ, ਕਿਉਂਕਿ ਮੈਂ ਮਾਲਵੇ ਸਾਈਡ ਤੋਂ ਬਿਲੋਂਗ ਕਰਦਾ, ਤਾਂ ਮੋਗੇ ਜ਼ਿਲ੍ਹੇ ਤੋਂ। ਤਾਂ ਇੱਥੇ ਸਾਡੇ ਮਾਲਵੇ ਵੱਲ ਇੱਕ ਕਰਮ ਕੀਤਾ ਜਾਂਦਾ, ਜਦੋਂ ਕੋਈ ਬੰਦਾ ਮਰ ਜਾਂਦਾ ਤਾਂ ਉਦੋਂ ਪਿੱਛੋਂ ਫਿਰ ਇੱਕ ਸਵਾਹ ਜਿਵੇਂ ਕਿਸੇ ਥੋੜ੍ਹੀ ਜਿਹੀ ਰੱਖ ਕੇ ਕੁਝ ਉਹਦੇ ਉੱਪਰ ਬੱਠਲ ਮੂਧਾ ਮਾਰ ਦਿੱਤਾ ਜਾਂਦਾ ਤੇ ਉਹਦੇ ਨਾਲ ਵੇਖਿਆ ਜਾਂਦਾ ਕਿ ਬੰਦਾ ਕਿਹੜੀ ਜੂਨੀ ਦੇ ਵਿੱਚ ਪਊਗਾ। ਉਹਦੇ ਦੀਵਾ ਰੱਖ ਦਿੱਤਾ ਜਾਂਦਾ, ਸਵੇਰੇ ਲੋਕ ਪੈੜ ਵੇਖਦੇ ਨੇ ਕਿਹੜੀ ਜੂਨੀ ਦੇ ਵਿੱਚ ਗਿਆ। ਪਹਿਲਾ ਕਰਮ ਇਹ ਕਰਦੇ ਨੇ, ਪਹਿਲੀ ਗੱਲ ਤਾਂ ਉਹਨੂੰ ਜੂਨੀ 'ਚ ਪਾਤਾ। ਦੂਜਾ ਕਰਮ ਕੀ ਕਰਦੇ ਨੇ, ਘਰੇ ਇੱਕ ਮਟੀ ਬਣਾਉਂਦੇ ਨੇ ਜਾਂ ਖੇਤਾਂ 'ਚ ਇੱਕ ਮਟੀ ਬਣਾ ਲੈਂਦੇ ਨੇ। ਫਿਰ ਕਹਿੰਦੇ ਨੇ ਇੱਥੇ ਰਹਿੰਦਾ ਏ, ਉਹਨੇ ਕਿਹਾ ਇਹ ਜਗ੍ਹਾ ਬਣਾਓ ਮੇਰੀ ਘਰੇ। ਪਹਿਲਾ ਜੂਨੀ 'ਚ ਪਾਇਆ, ਦੂਜਾ ਘਰੇ ਜਗ੍ਹਾ ਬਣਾਈ, ਕਿਹਾ ਇੱਥੇ ਵੀ ਰਹਿੰਦਾ ਏ, ਤੀਜਾ ਗਾਂਹ ਫੁੱਲ ਪਾਉਣ ਗਏ। ਤੀਜੇ ਆਪਾਂ ਜਿਵੇਂ ਕੀਰਤਪੁਰ ਜਾਂਦੇ ਨੇ, ਹਰਿਦੁਆਰ ਜਾਂਦੇ ਨੇ ਲੋਕ। ਹੁਣ ਤਿੰਨਾਂ ਥਾਵਾਂ 'ਚੋਂ ਇੱਕ ਬੰਦਾ ਕਿੰਨੇ ਕਿੰਨੇ ਥਾਵਾਂ ਤੇ ਵਿਚਰ ਰਿਹਾ। ਮਤਲਬ ਇਹ ਕਰਮਕਾਂਡ ਵੀ ਕੀਤਾ ਜਾਂਦਾ ਇਸ ਤਰ੍ਹਾਂ ਦਾ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਵੱਖਰੇ ਵੱਖਰੇ ਤਰ੍ਹਾਂ ਲੋਕ ਬਹੁਤ ਕੁਝ ਕਰਦੇ ਨੇ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਪੁਜਾਰੀ ਨੂੰ ਲੋਕ ਗਾਂ, ਮਤਲਬ ਵੱਖਰੀਆਂ ਵੱਖਰੀਆਂ ਵਸਤੂਆਂ, ਪਤਾ ਨਹੀਂ ਕਿੰਨਾ ਕੁਝ ਭੇਟ ਕਰਦੇ ਸੀ ਕਿ ਸਾਡਾ ਬੰਦਾ ਗਾਂਹ ਲੰਘ ਜਾਏ, ਉਹ ਬੈਕ ਮੁੜ ਕੇ ਨਾ ਆਵੇ, ਪਿੱਛੇ ਨਾ ਮੁੜ ਕੇ ਆਵੇ। ਤੇ ਬਹੁਤੇ ਲੋਕ ਤੇ ਮੰਨ ਲੈਂਦੇ ਨੇ ਜੀ ਉਹ ਭੂਤ ਬਣ ਗਿਆ, ਉਹ ਚੁੜੇਲ ਬਣ ਗਿਆ, ਭੂਤਾਂ ਪ੍ਰੇਤਾਂ ਦੇ ਵਿੱਚ ਪੈ ਗਿਆ। ਪਰ ਗੁਰਬਾਣੀ ਇਸ ਗੱਲ ਨੂੰ ਨਹੀਂ ਮੰਨਦੀ, ਬਿਲਕੁਲ ਨਕਾਰਦੀ ਹੈ ਗੁਰਬਾਣੀ ਕਿ ਕੋਈ ਨਾ ਭੂਤ ਪ੍ਰੇਤ ਬਣਦਾ ਏ, ਨਾ ਕੋਈ ਚੁੜੇਲ ਬਣਦਾ ਏ, ਕਿਉਂਕਿ ਉਹ ਪੰਜ ਤੱਤ ਜਿੱਥੋਂ ਪੈਦਾ ਹੁੰਦੇ ਨੇ ਉੱਥੇ ਹੀ ਜਾ ਕੇ ਸਮਾ ਜਾਂਦੇ ਨੇ, ਖੇਡ ਖਤਮ ਹੋ ਜਾਂਦੀ ਏ। ਬਹੁਤਿਆਂ ਦਾ ਰੱਬ ਦੇ ਨਾਲ ਮੇਲ ਹੋ ਜਾਂਦਾ ਏ, ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ ਏ। ਜਦੋਂ ਪਰਮਾਤਮਾ ਦੇ ਨਾਲ ਬਾਬਾ ਕਬੀਰ ਜੀ ਦੀ ਅਵਸਥਾ ਦੇ ਅਨੁਸਾਰ ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ, ਕੋਈ ਪਛਾਣ ਹੀ ਨਹੀਂ ਸਕਦਾ ਕਿ ਰਾਮ ਕੌਣ ਹੈ ਤੇ ਕਬੀਰ ਕੌਣ ਹੈ। ਬਹੁਰ ਹਮ ਕਾਵੇ ਕਾਹੇ ਆਵੇਂਗੇ, ਜਿਵੇਂ ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਹੁਣ ਦੁਬਾਰਾ ਆਉਣਾ ਹੀ ਨਹੀਂ, ਕਿਉਂਕਿ ਰੱਬ ਨਾਲ ਮੇਲ ਹੋ ਗਿਆ ਏ, ਹੁਣ ਤੇ ਬਸ ਉਹਦੇ ਵਿੱਚ ਸਮਾ ਜਾਣਾ ਏ। ਹਾਂ, ਜਿਹੜੇ ਨਹੀਂ ਸਮਾਉਂਦੇ, ਰੱਬ ਉਹਨਾਂ ਨੂੰ ਕਿਵੇਂ ਜਨਮ ਦਿੰਦਾ ਏ, ਕਿਵੇਂ ਜਨਮ ਨਹੀਂ ਦਿੰਦਾ, ਇਹ ਗੱਲ ਦਾ ਸਾਡੇ ਕੋਲੇ ਨਾ ਤੇ ਗੁਰਬਾਣੀ ਦੇ ਵਿੱਚ ਐਸਾ ਕੋਈ ਸਬੂਤ ਹੈ, ਕਿਉਂਕਿ ਗੁਰੂ ਪਾਤਸ਼ਾਹ ਨੇ ਇਹਦੀ ਗੱਲ ਹੀ ਨਹੀਂ ਕੀਤੀ। ਉਹ ਜੰਮਦੇ ਮਰਦੇ ਨੇ, ਕਿਵੇਂ ਜੰਮਦੇ ਮਰਦੇ ਨੇ, ਕਿਵੇਂ ਜੂਨਾਂ ਵਿੱਚ ਪੈਂਦੇ ਨੇ। ਜਿਹੜੀਆਂ ਇਹ ਪੰਕਤੀਆਂ ਅਸੀਂ ਪਈ ਪੜ੍ਹਦੇ ਹਾਂ ਨਾ ਕਿ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਉਹ ਗੁਰੂ ਪਾਤਸ਼ਾਹ ਨੇ ਸਾਡੇ ਆਹ ਜਿਉਂਦੇ ਜਾਗਦੇ ਜੀਵਨ ਦੀ ਗੱਲ ਕੀਤੀ ਹੈ ਕਿ ਇਸੇ ਹੀ ਜਨਮ ਦੇ ਵਿੱਚ ਅਸੀਂ ਮਾਨਸਿਕ ਤੌਰ ਤੇ ਭੂਤ ਪ੍ਰੇਤ ਕੀਟ ਪਤੰਗੇ ਬਣ ਜਾਂਦੇ ਹਾਂ। ਜਦੋਂ ਅਸੀਂ ਸੁਖਮਨੀ ਸਾਹਿਬ ਦੀ ਇਹ ਪੰਕਤੀ ਪੜ੍ਹਦੇ ਹਾਂ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ, ਕਿ ਲੋਕ ਨੇ ਜਿਹੜੇ ਮਾਨਸਿਕ ਰੂਪ ਦੇ ਵਿੱਚ ਜਦੋਂ ਜਾਨਵਰਾਂ ਵਾਲੀਆਂ ਹਰਕਤਾਂ ਕਰਦੇ ਨੇ ਤਾਂ ਉਦੋਂ ਇਸ ਤਰ੍ਹਾਂ ਦੀਆਂ ਜੂਨਾਂ ਦੇ ਵਿੱਚ ਪੈ ਜਾਂਦੇ ਨੇ। ਕਿ ਮੈਂ ਆਸ ਕਰਦਾ ਜੀ ਕਿ ਇੰਨੀ ਕੁ ਵੀਡੀਓ ਦੇ ਵਿੱਚ ਆਪ ਜੀ ਨੂੰ ਕੁਝ ਨਾ ਕੁਝ ਜ਼ਰੂਰ ਸਮਝ ਆਇਆ ਹੋਵੇਗਾ। ਇਹ ਕਰਮ ਕਾਂਡਾਂ ਵਹਿਮਾਂ ਭਰਮਾਂ ਦੇ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ। ਜੇ ਦੁਬਾਰਾ ਜਨਮ ਹੁੰਦੇ ਵੀ ਨੇ, ਉਹ ਕਿਸੇ ਦੇ ਆਪਣੇ ਇੱਕ ਅੱਧੀ ਪਰਸਨਲ ਜੀਵਨ ਦੀ ਕੋਈ ਘਟਨਾ ਵਾਪਰਦੀ ਹੈ, ਦਿਮਾਗੀ ਪੱਧਰ ਦੀ ਕੋਈ ਗੱਲ ਹੁੰਦੀ ਹੈ, ਪਰ ਗੁਰਬਾਣੀ ਦੇ ਅਨੁਸਾਰ ਇਸ ਤਰ੍ਹਾਂ ਦਾ ਕੋਈ ਵੀ ਕਰਮ ਕਾਂਡ ਜਾਂ ਭਰਮ ਨਹੀਂ ਹੈ ਜਿਹਦੇ ਵਿੱਚ ਸਾਨੂੰ ਕਿਸੇ ਵੀ ਤਰ੍ਹਾਂ ਪੈਣਾ ਵੀ ਨਹੀਂ ਚਾਹੀਦਾ। ਸਾਨੂੰ ਗੁਰਬਾਣੀ ਦੇ ਬਚਨਾਂ ਤੇ ਪਹਿਰਾ ਦੇਣਾ ਚਾਹੀਦਾ, ਗੁਰਬਾਣੀ ਦੇ ਸਿਧਾਂਤ ਤੇ ਪਹਿਰਾ ਦੇਣਾ ਚਾਹੀਦਾ। ਜਿਹੜੀ ਗੱਲ ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਜੇ ਕੋਈ ਜਾਂਦਾ ਵੀ ਹੈ ਤਾਂ ਰੋਣਾ ਧੋਣਾ ਨਹੀਂ ਕਰਨਾ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਕਹਿੰਦੇ ਕੇਸ਼ੋ ਗੋਪਾਲ ਪੰਡਿਤ ਸੱਦਿਓ ਹਰ ਹਰ ਕਥਾ ਪੜ੍ਹੇ ਪੁਰਾਣ ਜੀਓ।
ਗੁਰੂ ਬਾਣੀ ਪੜ੍ਹਨੀ ਹੈ, ਕਥਾ ਕੀਰਤਨ ਕਰਨਾ ਹੈ, ਨਾ ਕੋਈ ਰੋਣ ਧੋਣ ਕਰਨਾ ਹੈ, ਪ੍ਰਮਾਤਮਾ ਦਾ ਭਾਣਾ ਮੰਨਣਾ ਹੈ। ਇਹ ਗੁਰਬਾਣੀ ਦਾ ਸਾਡੇ ਲਈ ਸੰਦੇਸ਼ ਹੈ। ਆਪ ਸਭ ਦਾ ਬਹੁਤ ਧੰਨਵਾਦ ਅਤੇ ਨਾਲ ਹੀ ਮਾਫੀ ਚਾਹੁੰਦਾ, ਭਤੀਜ ਨੇ ਬਹੁਤ ਡਿਸਟਰਬ ਕੀਤਾ ਵਿੱਚ, ਵੀਡੀਓ ਵੀ ਥੋੜ੍ਹੀ ਬਹੁਤੀ ਮੈਨੂੰ ਕੱਟ ਕੇ ਵਿੱਚ ਦੀ ਬਣਾਉਣੀ ਪਈ ਹੈ। ਸੋ ਫਿਰ ਵੀ ਜੇ ਆਪ ਸਭ ਲਗਾਤਾਰ ਜੁੜੇ ਹੋਏ ਹੋ ਤਾਂ ਆਪ ਦਾ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਇੰਸਟਾਗ੍ਰਾਮ ਦੀ ਮੈਂ ਆਈਡੀ ਮੈਂਸ਼ਨ ਕਰ ਦੇਵਾਂਗਾ, ਉੱਥੇ ਵੀ ਮੈਨੂੰ ਫੋਲੋ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।